Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਅੱਜ ਤੁਹਾਨੂੰ ਅਸੀਂ ਗੱਲ ਦੱਸਾਂਗੇ, ਬਹੁਤ ਘੱਟ ਲੋਕ ਜਾਣਦੇ ਆ ਇਸ ਬਾਰੇ ਕਿ ਜਿਹੜੀ ਜਲ ਦੀ ਮਸਾਣੀ ਹੁੰਦੀ, ਪਾਣੀ ਵਾਲੀ ਮਸਾਣੀ ਦਾ ਮੈਂ ਤੁਹਾਨੂੰ ਅੱਜ ਇੱਕ ਢਾਲਾ ਦੇਣ ਜਾ ਰਿਹਾ। ਇਸ ਮਸਾਣੀ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਬਹੁਤ ਘੱਟ ਲੋਕ ਜਾਣਦੇ ਆ, ਕਿਉਂਕਿ ਇਹ ਜਿਹੜੀ ਮਸਾਣੀ ਹੈ ਇਹ ਜਲ ਤੇ ਹੀ ਵਾਸ ਕਰਦੀ ਹੈ, ਜਲ ਦੇ ਕੰਢਿਆਂ ਤੇ ਹੀ ਇਹਦਾ ਵਾਸ ਹੁੰਦਾ ਆ। ਜਲ ਦੇ ਵਿੱਚ ਵੀ ਇਹ ਵਾਸ ਕਰਦੀ ਹੈ, ਜਲ ਦੇ ਕੰਢਿਆਂ ਤੇ ਇਹਦਾ ਭੋਗ ਪ੍ਰਸ਼ਾਦ ਦਿੱਤਾ ਜਾਂਦਾ ਆ। ਤੇ ਇਸ ਮਸਾਣੀ ਨੂੰ ਤੁਸੀਂ ਕਿਸੇ ਵੀ, ਜਿੱਦਾਂ ਤੁਹਾਡੇ ਤੇ ਕੋਈ ਕੰਮ ਹੋਇਆ ਹੋਵੇ, ਇਸ ਮਸਾਣੀ ਨੂੰ ਤੁਸੀਂ ਦੇ ਕੇ, ਭੋਗ ਪ੍ਰਸ਼ਾਦ ਦੇ ਕੇ ਆਪਣਾ ਜਿਹੜਾ ਹੱਲ ਹੈ ਤੁਸੀਂ ਕਰ ਸਕਦੇ ਹੋ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਣ, ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਜੀ ਜਿਹੜੀ ਪਾਣੀ ਵਾਲੀ ਜਲ ਵਾਲੀ ਮਸਾਣੀ ਬਾਰੇ। ਤਾਂ ਦੋਸਤੋ, ਇਹ ਬਹੁਤ ਘੱਟ ਲੋਕਾਂ ਨੂੰ ਪਤਾ ਇਹਦੇ ਬਾਰੇ ਔਰ ਕਈਆਂ ਨੂੰ ਇਹਦੇ ਬਾਰੇ ਪਤਾ ਹੀ ਨਹੀਂਗਾ ਕਿ 365 ਮਸਾਣੀਆਂ ਆ। 365 ਮਸਾਣੀਆਂ ਦੇ ਵਿੱਚੋਂ ਇੱਕ ਜਲ ਦੀ ਮਸਾਣੀ ਹੈ ਜਿਹੜੀ ਜਲ ਤੇ ਵਾਸ ਕਰਦੀ ਹੈ, ਪਾਣੀ ਉੱਤੇ ਵਾਸ ਕਰਦੀ ਹੈ, ਜਿਹੜੀ ਪਾਣੀ ਦੇ ਕੰਢੇ ਤੇ ਉਹ ਵਿਰਾਜਮਾਨ ਰਹਿੰਦੀ ਹੈ। ਜਦੋਂ ਵੀ ਕਿਸੇ ਨੂੰ ਕੋਈ ਮਸਾਣੀ ਕਿਰਿਆ ਹੁੰਦੀ ਹੈ ਤਾਂ ਇਸ ਮਸਾਣੀ ਦਾ ਭੋਗ ਪ੍ਰਸ਼ਾਦ ਜਲ ਤੇ ਦੇ ਕੇ ਤੁਸੀਂ ਉਸ ਮਸਾਣੀ ਨੂੰ ਸ਼ਾਂਤ ਕਰ ਸਕਦੇ ਆ, ਕਿਉਂ ਕਰਕੇ ਮਸਾਣੀਆਂ ਜਿੰਨੀਆਂ ਵੀ ਹੁੰਦੀਆਂ ਆ ਸਭ ਮਾਤਾ ਸ਼ੀਤਲਾ ਦੇ ਅੰਡਰ ਆਉਂਦੀਆਂ, ਮਾਤਾ ਸ਼ੀਤਲਾ ਦੀਆਂ ਹੀ ਇਹ ਸਰੂਪ ਹੁੰਦੇ ਆ। ਇਸ ਕਰਕੇ ਮਾਤਾ ਸ਼ੀਤਲਾ ਤੇ ਜਿਹੜੀ ਜਲ ਦੀ ਮਸਾਣੀ ਆ ਉਹਦੇ ਬਾਰੇ ਤੁਹਾਨੂੰ ਦੱਸਾਂਗਾ ਕਿ ਜਿਹੜੀ ਮਾਤਾ ਸ਼ੀਤਲਾ ਆ ਉਹਦੇ ਅੰਡਰ ਇਹ ਜਲ ਦੀ ਮਸਾਣੀ ਆਉਂਦੀ ਹੈ ਔਰ ਇਹ ਜਿਹੜੀ ਮਸਾਣੀ ਹੈ ਇਹ ਖਵਾਜਾ ਸਾਹਿਬ ਦੇ ਦੀ ਕਹਿਣਾ ਨਹੀਂ ਮੋੜ ਸਕਦੀ। ਜਿਹੜੇ ਖਵਾਜਾ ਪੀਰ ਨੇ ਉਹਨਾਂ ਦਾ ਕਿਹਾ ਨਹੀਂ ਮੋੜਦੀ, ਕਿਉਂ ਕਰਕੇ ਇਹ ਜਲ ਦੇ ਵਿੱਚ ਵਾਸ ਕਰਦੀ ਹੈ। ਕਿਉਂ ਕਰਕੇ ਜੇ ਖਵਾਜਾ ਸਾਹਿਬ ਦੀ ਗੱਲ ਨਾ ਮੰਨੇ ਤੇ ਖਵਾਜਾ ਸਾਹਿਬ, ਤੁਹਾਨੂੰ ਪਤਾ ਹੀ ਹੈ ਕਿ ਖਵਾਜਾ ਪੀਰ ਬਹੁਤ ਵੱਡੀ ਤਾਕਤ ਹੈ ਔਰ ਉਹਨਾਂ ਦਾ ਕਿਹਾ ਕੋਈ ਦੁਨੀਆ ਦੀ ਤਾਕਤ ਨਹੀਂ ਮੋੜਦੀ। ਇਸ ਕਰਕੇ ਇਹ ਜਿਹੜੀ ਮਸਾਣੀ ਹੈ ਮਾਤਾ ਖਵਾਜਾ ਸਾਹਿਬ ਜੀ ਦਾ ਵੀ ਕਿਹਾ ਨਹੀਂ ਮੋੜਦੀ। ਇਸ ਕਰਕੇ ਦੋ ਤਰੀਕੇ ਦਾ ਵੀ ਭੋਗ ਪ੍ਰਸ਼ਾਦ ਤੁਸੀਂ ਦੇ ਸਕਦੇ ਆ ਇਹਨਾਂ ਨੂੰ ਮਨਾਉਣ ਵਾਸਤੇ। ਪਰ ਜਦੋਂ ਇਹ ਮਸਾਣੀ ਜਦੋਂ ਲੱਗਦੀ ਹੈ, ਮਸਾਣੀ ਕਿਰਿਆ ਜਦੋਂ ਵੀ ਕੀਤੀ ਜਾਂਦੀ ਹੈ, ਸ਼ਮਸ਼ਾਨ 'ਤੇ ਰੱਖ ਕੇ ਕੀਤੀ ਜਾਂਦੀ ਹੈ, ਇਹ ਤੇ ਇਸ ਮਸਾਣੀ ਦਾ ਭੋਗ ਪ੍ਰਸ਼ਾਦ ਦੇ ਕੇ ਇਸ ਮਸਾਣੀ ਨੂੰ ਵੀ ਲਾਇਆ ਜਾਂਦਾ ਹੈ। ਤਾਂ ਦੋਸਤੋ, ਹੁਣ ਤੁਹਾਨੂੰ ਇਹਦੇ ਬਾਰੇ ਦੱਸ ਦੇਵਾਂ ਕਿ ਜਿੱਦਾਂ ਇਹਦੇ ਲੱਛਣ ਕੀ ਹੈ।
ਇਹਦੇ ਲੱਛਣ ਇਹ ਹੈ ਕਿ ਬਾਡੀ ਦੇ ਉੱਤੇ ਨੀਲ ਪੈਣੇ, ਨਿਸ਼ਾਨ ਨੀਲੇ ਧੱਬੇ ਪੈਣੇ, ਦਾਗ ਦਾਗ ਧੱਬੇ ਪੈਣੇ, ਜਾਂ ਫਿਰ ਬਿਮਾਰੀ ਰਹਿਣੀ, ਬਿਮਾਰ ਬੰਦਾ ਇਸ ਤਰੀਕੇ ਦਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੁਖਾਰ ਹੀ ਨਹੀਂ ਉਤਰਨਾ ਟੁੱਟਣਾ, ਜਾਂ ਫਿਰ ਕੋਈ ਸਰੀਰ ਦੇ ਵਿੱਚ ਦਰਦ ਰਹਿਣੀ, ਲੱਕ ਦੇ ਵਿੱਚ ਦਰਦ ਰਹਿਣੀ, ਸਿਰ ਦੇ ਵਿੱਚ ਦਰਦ ਰਹਿਣੀ, ਸਿਰ ਇਸ ਤਰ੍ਹਾਂ ਫਟਣਾ ਕਿ ਜਿਸ ਤਰੀਕੇ ਨਾਲ ਕਿਸੇ ਨੇ ਕੋਈ ਸਿਰ ਦੇ ਵਿੱਚ ਹਥੌੜਾ ਮਾਰ ਦਿੱਤਾ ਹੁੰਦਾ ਹੈ, ਠੀਕ ਹੈ। ਇਹਦੇ ਨਾਲ ਇਸ ਮਸਾਣੀ ਨੂੰ ਜਦੋਂ ਲਾਇਆ ਜਾਂਦਾ, ਘਰ ਬਾਰ ਦੇ ਵਿੱਚ ਜਿਹੜਾ ਦੁੱਖ ਦਲਿੱਦਰ ਦੇਖਣਾ ਪੈਂਦਾ ਹੈ, ਬਹੁਤ ਮੰਦਾ ਹਾਲ ਹੋ ਜਾਂਦਾ ਇਨਸਾਨ ਦਾ। ਅਤੇ ਇਸ ਕਰਕੇ ਇਸ ਜਲ ਦੀ ਮਸਾਣੀ ਨੂੰ ਜਦੋਂ ਵੀ ਮਨਾਉਣਾ ਆ, ਜਦੋਂ ਵੀ ਇਹਦੀ ਸੇਵਾ ਕਰਨੀ ਹੈ, ਅਤੇ ਨਾਲ ਖਵਾਜਾ ਸਾਹਿਬ ਦਾ ਭੋਗ ਵੀ ਨਾਲ ਦੇਣਾ ਹੀ ਦੇਣਾ ਆ ਆਪਾਂ, ਠੀਕ ਹੈ। ਇਕੱਲੀ ਮਸਾਣੀ ਦਾ ਭੋਗ ਨਹੀਂ ਦੇਣਾ, ਇਹਦੇ ਨਾਲ ਖਵਾਜਾ ਸਾਹਿਬ ਜੀ ਦਾ ਵੀ ਭੋਗ ਦੇਣਾ ਪੈਂਦਾ ਆ। ਖਵਾਜਾ ਸਾਹਿਬ ਦੀ ਓਟ ਦੇ ਕੇ ਇਸ ਕੰਮ ਨੂੰ ਕੀਤਾ ਜਾਂਦਾ, ਫਿਰ ਇਹ ਕੰਮ ਪੂਰਾ ਨੇਪਰੇ ਚੜ੍ਹਦਾ ਆ। ਤਾਂ ਦੋਸਤੋ, ਇਹਦੇ ਬਾਰੇ ਹੁਣ ਤੁਹਾਨੂੰ ਜਿਸ ਤਰ੍ਹਾਂ ਦੱਸਤਾ, ਇਹਨਾਂ ਦੇ ਲੱਛਣ ਮੈਂ ਦੱਸ ਦਿੱਤੇ ਵੀ ਇਹ ਲੱਛਣ ਸੀਗੇ, ਇਹ ਲੱਛਣਾਂ ਕਰਕੇ ਇਹ ਜਿਹੜੀ ਦਿੱਕਤ ਪਰੇਸ਼ਾਨੀ ਆਉਂਦੀ ਆਉਂਦੀ ਆ। ਤੇ ਇਸ ਕਰਕੇ ਕਦੀ ਵੀ ਇਹ ਚੀਜ਼ ਜੇ ਤੁਹਾਨੂੰ ਇਹ ਲੱਗੇ ਕਿ ਹਾਂ ਤੁਹਾਡੇ ਨਾਲ ਇਹ ਚੀਜ਼ ਹੈ, ਤਾਂ ਇਸ ਮਸਾਣੀ ਦਾ ਤੁਸੀਂ ਜਿਹੜਾ ਭੋਗ ਪ੍ਰਸ਼ਾਦ ਆ ਦੇ ਕੇ ਤੁਸੀਂ ਆਪਣੇ ਤੋਂ ਉੱਤੋਂ ਮਸਾਣੀ ਕਿਰਿਆ ਜਿਹੜੀ ਵੀ ਕੀਤੀ ਹੋਵੇਗੀ ਉਹਨੂੰ ਤੁਸੀਂ ਠੀਕ ਕਰ ਸਕਦੇ ਹੋ, ਠੀਕ ਹੈ। ਹੁਣ ਤੁਸੀਂ ਪਹਿਲਾਂ ਤਾਂ ਸੁਣ ਲਓ ਇਹਦਾ ਭੋਗ ਪ੍ਰਸ਼ਾਦ ਦੇਣਾ ਕਿੱਦਾਂ ਹੈ ਤੇ ਕਿਸ ਤਰੀਕੇ ਨਾਲ ਕਿਹੜੇ ਦਿਨ ਦੇਣਾ, ਸਾਰਾ ਕੁਝ ਤੁਹਾਨੂੰ ਹੁਣ ਦੱਸਦੇ ਹਾਂ। ਤੁਸੀਂ ਕੀ ਕਰਨਾ, 7 ਮਿੱਠੀਆਂ ਰੋਟੀਆਂ ਬਣਾਉਣੀਆਂ, 7 ਜਿਹੜੀਆਂ ਮਿੱਠੀਆਂ ਰੋਟੀਆਂ ਬਣਾਉਣੀਆਂ ਆ। 7 ਮਿੱਠੀਆਂ ਰੋਟੀਆਂ ਦੇ ਉੱਤੇ ਤੁਸੀਂ ਜਿਹੜੀਆਂ 3 ਰੋਟੀਆਂ ਉੱਤੇ ਕਾਲੇ ਕੱਜਲ ਦੇ ਟਿੱਕੇ ਲਾਉਣੇ ਆ ਤੇ 4 ਦੇ ਉੱਤੇ ਤੁਸੀਂ ਲਾਲ ਕੱਜਲ ਦੇ ਟਿੱਕੇ ਲਾਉਣੇ ਆ, ਠੀਕ ਹੈ। ਤੇ ਜਿਹੜਾ ਵੀ ਤੁਹਾਡਾ ਕੋਈ ਰੋਗੀ ਹੈ, ਜਿਹੜਾ ਤੁਹਾਡਾ ਜਿਹਨੂੰ ਇਹ ਪ੍ਰੋਬਲਮ ਹੈ, ਉਸ ਰੋਟੀ ਦੇ ਉੱਤੇ ਉਹਦਾ ਨਾਮ ਲਿਖ ਲੈਣਾ ਕੱਜਲ ਦੇ ਨਾਲ ਵੀ ਤੇ ਸੰਦੂਰ ਦੇ ਨਾਲ ਵੀ, ਜਾਂ ਲਿਪਸਟਿਕ ਨਾਲ ਵੀ ਲਿਖ ਸਕਦੇ ਹੋ, ਕੋਈ ਐਸੀ ਗੱਲ ਨਹੀਂ। ਉਹਦੇ ਉੱਤੋਂ ਤੁਸੀਂ ਕੀ ਕਰਨਾ, 7 ਵਾਰ 7 ਰੋਟੀਆਂ ਜਿਹੜੀਆਂ ਮਿੱਠੀਆਂ ਇਹ ਚੁਹਾ ਲੈਣੀਆਂ ਪੁੱਠੀਆਂ ਪੁੱਠੀਆਂ ਚੁਹਾ ਕੇ ਇਹ ਨਾਲ ਤੁਸੀਂ ਇਹ ਨਾਲ ਰੱਖਣੇ ਆ 5 ਪਤਾਸੇ, ਠੀਕ ਹੈ। 7 ਮਿੱਠੀਆਂ ਰੋਟੀਆਂ ਤੇ ਨਾਲ ਰੱਖਣੇ ਆ 5 ਪਤਾਸੇ, ਠੀਕ ਹੈ। 5 ਪਤਾਸੇ ਰੱਖਣੇ ਆ, 5 ਪਤਾਸੇ ਵੀ ਇਹਦੇ ਸਿਰ ਤੋਂ ਘੁਮਾ ਲੈਣੇ ਆ, ਠੀਕ ਹੈ। ਇਹ ਤਾਂ ਹੋ ਗਿਆ ਮਾਤਾ ਮਸਾਣੀ ਦਾ ਜਿਹੜਾ ਭੋਗ, ਠੀਕ ਹੈ, ਜਿਹੜਾ ਲਾਹਣ ਵਾਲਾ ਮਸਾਣੀ ਨੂੰ। ਇਹਦੇ ਨਾਲ ਤੁਸੀਂ ਹੁਣ ਖਵਾਜਾ ਸਾਹਿਬ ਦੀ ਓਟ ਕਿੱਦਾਂ ਦੇਣੀ ਹੈ। ਖਵਾਜੇ ਸਾਹਿਬ ਦਾ ਤੁਸੀਂ ਦੇਣਾ ਹੈ ਦਲੀਆ, ਇਹ ਕੱਚੀ ਕੜਾਹੀ ਖਵਾਜਾ ਸਾਹਿਬ ਦੀ ਨਾਲ ਦੇਣੀ ਆ। ਦਲੀਏ ਦੇ ਵਿੱਚ ਤੁਸੀਂ ਜਿੱਦਾਂ ਘਿਓ ਪਾ ਲੈਣਾ, ਥੋੜ੍ਹੀ ਜਿਹੀ ਚੀਨੀ ਮਿਕਸ ਕਰਕੇ ਇੱਕ ਲਿਫਾਫੇ ਦੇ ਵਿੱਚ ਪਾ ਲੈਣੀ ਆ, ਉਸ ਰੋਗੀ ਦੇ ਸਿਰ ਤੋਂ ਘੁਮਾ ਲੈਣਾ 7 ਵਾਰ ਪੁੱਠਾ, ਉਹ ਵੀ ਸਿੱਧਾ ਨਹੀਂ ਘੁਮਾਉਣਾ, ਪੁੱਠਾ ਹੀ ਘੁਮਾਉਣਾ, ਠੀਕ ਆ। 7 ਵਾਰ ਪੁੱਠਾ ਘੁਮਾਉਣ ਤੋਂ ਬਾਅਦ ਜਿਹੜਾ ਤੁਹਾਡਾ ਦਲੀਆ ਆ ਉਹ ਤੁਸੀਂ ਵੱਖਰਾ ਹੱਥ 'ਚ ਪਾ ਲੈਣਾ। ਇਹ ਜਲ ਦੇ ਕੰਢੇ 'ਤੇ ਜਾ ਕੇ ਢਾਲਾ ਕੀਤਾ ਜਾਣਾ ਤੁਹਾਨੂੰ, ਜਿਹੜਾ ਇਹ ਜਦੋਂ ਲਾਹੁਣਾ ਹੈ ਇਸ ਮਸਾਣੀ ਨੂੰ।
ਬੰਦੇ ਨੂੰ ਨਾਲ ਲੈ ਕੇ ਹਾਜ਼ਰ ਨਾਜ਼ਰ ਹੋ ਕੇ ਜਿਹੜਾ ਬੰਦਾ ਬਿਮਾਰ ਆ ਉਹਨੂੰ ਨਾਲ ਲਿਜਾਣਾ ਪੈਣਾ ਦਰਿਆ ਦੇ ਕੰਢੇ 'ਤੇ, ਉੱਥੇ ਜਾ ਕੇ ਇਹ ਕੰਮ ਹੋਣਾ। ਅਤੇ ਜਿਹੜਾ ਜਲ ਦੇ ਕੰਢੇ 'ਤੇ ਜਿਹੜੀਆਂ ਮਿੱਠੀਆਂ 7 ਮਿੱਠੀਆਂ ਰੋਟੀਆਂ ਅਤੇ 5 ਪਤਾਸੇ ਹੈ, ਉਹ ਤੁਸੀਂ ਜਲ ਦੇ ਕੰਢੇ 'ਤੇ, ਜਲ ਦੇ ਕਿਨਾਰੇ 'ਤੇ ਜਿੱਥੇ ਦਰਿਆ ਹੋਊਗਾ ਉਹਦੇ ਕੰਢੇ 'ਤੇ ਰੱਖਣਾ, ਠੀਕ ਹੈ, ਮਾਤਾ ਮਸਾਣੀ ਦਾ ਨਾਂ ਲੈ ਕੇ। ਅਤੇ ਜਿਹੜਾ ਦਲੀਆ ਤੁਸੀਂ ਬਣਾਇਆ ਹੋਣਾ ਉਹ ਤੁਸੀਂ ਚੱਲਦੇ ਪਾਣੀ 'ਚ ਪਾ ਦੇਣਾ। ਅਤੇ ਇਹ ਤੁਸੀਂ ਜਿਹੜਾ ਕੰਮ ਹੈ ਇਹ ਤੁਸੀਂ 7 ਐਤਵਾਰ ਕਰਨਾ ਆ, ਠੀਕ ਹੈ, ਨਾ ਕਿ ਸ਼ਨੀਵਾਰ, ਇਹ 7 ਐਤਵਾਰ ਹੀ ਕਰਨਾ ਆ। ਔਰ ਮਾਤਾ ਮਸਾਣੀ ਨੂੰ ਅਤੇ ਖਵਾਜਾ ਸਾਹਿਬ ਨੂੰ ਬੇਨਤੀ ਕਰਕੇ ਆਉਣੀ ਆ ਕਿ ਹੇ ਸਰਕਾਰ, ਜਿਹੜੇ ਵੀ ਸਾਡੇ ਉੱਤੇ ਕੋਈ ਵੀ ਕਿਰਿਆ ਕੀਤੀ ਹੋਈ ਹੈ, ਚਾਹੇ ਮਸਾਣੀ ਕਿਰਿਆ ਕੀਤੀ ਹੈ, ਜਿਹੜੀ ਵੀ ਕਿਰਿਆ ਸਾਡੇ ਉੱਤੇ ਹੋਈ ਹੈ, ਉਸ ਨੂੰ ਤੁਸੀਂ ਸ਼ਾਂਤ ਕਰ ਦਿਓ, ਉਸ ਨੂੰ ਆਪਣੇ ਕੋਲ ਬੁਲਾ ਲਓ, ਠੀਕ ਹੈ। ਅਤੇ ਮਾਤਾ ਮਸਾਣੀ ਅੱਗੇ ਇਹ ਬੇਨਤੀ ਕਰਨੀ ਹੈ ਕਿ ਹੇ ਮਾਤਾ ਮਸਾਣੀ, ਜੋ ਵੀ ਸਾਡੇ ਉੱਤੇ ਕਿਸੇ ਨੇ ਵੀ ਜੋ ਕਿਰਿਆ ਲਾਈ ਹੈ, ਜਿਹਨੇ ਵੀ ਸਾਡੇ ਉੱਤੇ ਜੋ ਵੀ ਕੁਛ ਭੇਜਿਆ ਆ, ਉਹਨਾਂ ਨੂੰ ਤੁਸੀਂ ਆਪਣੇ ਕੋਲ ਹਾਜ਼ਰ ਕਰ ਲਓ, ਆਪਣੇ ਕੋਲ ਉਹਨਾਂ ਨੂੰ ਆਪਣੇ ਕੋਲ ਬਿਠਾ ਲਓ। ਜਿਹੜੀ ਵੀ ਤੁਹਾਡੀ ਸ਼ਕਤੀ ਹੈ, ਚਾਹੇ ਮਸਾਣੀ ਦੀ ਮਾਤਾ ਤੁਹਾਡੀ ਸ਼ਕਤੀ ਹੈ, ਜਿਹੜੀ ਵੀ ਕੋਈ ਚੀਜ਼ ਸਾਡੇ ਨਾਲ ਕਿਸੇ ਨੇ ਲਾਈ ਹੈ, ਉਸ ਚੀਜ਼ ਨੂੰ ਆਪਣੇ ਨਾਲ ਆਪਣੇ ਚਰਨਾਂ ਦੇ ਵਿੱਚ ਬਿਠਾ ਲਓ। ਤੁਸੀਂ ਇੰਨੀ ਬੇਨਤੀ ਕਰਨੀ ਆ। ਅਤੇ ਇਹ 5 ਜਦੋਂ ਐਤਵਾਰ ਤੁਸੀਂ ਕਰਨੇ ਆ, ਅਤੇ 5 ਐਤਵਾਰ ਤੁਹਾਡਾ ਜਿਹੜਾ ਪੰਜਾਂ ਐਤਵਾਰਾਂ 'ਚ ਤੁਹਾਡਾ ਕੋਈ ਵੀ ਬਿਮਾਰ ਰੋਗੀ ਜਿਹਨੂੰ ਵੀ ਕੋਈ ਮਸਾਣੀ ਜਿੱਤੇ ਲਾਈ ਹੋਏਗੀ, ਉਹ ਬੰਦਾ ਤੁਹਾਡਾ 5 ਐਤਵਾਰਾਂ ਦੇ ਵਿੱਚ ਐਨ ਤੰਦਰੁਸਤ ਹੋ ਜਾਏਗਾ, ਠੀਕ ਠਾਕ ਹੋ ਜਾਏਗਾ, ਉਹਦੇ ਸਾਰੇ ਦੁੱਖ ਰੋਗ ਕੱਟੇ ਜਾਣਗੇ। ਇਸ ਢਾਲੇ ਦੇ ਨਾਲ ਹਰ ਇੱਕ ਕੰਮ ਜਿਹੜਾ ਸਫਲ ਹੋ ਜਾਂਦਾ। ਤਾਂ ਦੋਸਤੋ, ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਵੀਡੀਓ ਤੁਹਾਨੂੰ ਸਾਡੀ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ, comment, ਸ਼ੇਅਰ ਦੋਸਤੋ ਜ਼ਰੂਰ ਕਰ ਦਿਆ ਕਰੋ, ਕਿਉਂ ਕਰਕੇ ਇਹ ਬਹੁਤ ਮਿਹਨਤ ਨਾਲ ਬਣਾਈ ਜਾਂਦੀ ਹੈ।